ਹੱਸੀ ਨਾ।
ਹਾਂਜੀ ਫਰੈਂਡ, ਹਾਂਜੀ ਫਰੈਂਡ, ਅਸੀਂ ਨਿੰਬੂ ਦਾ ਅਚਾਰ ਪਾਉਣ ਲੱਗੇ ਹਾਂ, ਮਿੱਠਾ ਨਿੰਬੂ ਦਾ ਅਚਾਰ।
ਬੋਲਣਾ ਕੀ ਅਤਰੇ ਪਾ ਦੇ।
ਇਸ ਦੇ ਵਿੱਚ ਅਸੀਂ ਪਾਇਆ ਅਜਵਾਇਣ, ਜੀਰਾ ਅਤੇ ਪੀਸੀ ਹੋਈ
ਚੱਲ ਭਰ।
ਭਰਦੀ ਆ ਭੈਣੇ ਬੋਲੀ ਤੂੰ ਆਪੇ ਜਾਣੇ।
ਖੰਡ, ਬਾਕੀ ਲੂਣ, ਮਿਰਚਾਂ, ਮਸਾਲਾ ਜੋ ਆਪਾਂ ਘਰ ਵਿੱਚ ਵਰਤਦੇ ਹਾਂ।
ਬਾਅਦ ਚ ਵੀਡੀਓ ਪਾਵਾਂਗੇ।
ਪਹਿਲਾਂ ਅਸੀਂ ਨਿੰਬੂ ਨੂੰ ਚੀਰ ਕੇ ਚੰਗੀ ਤਰ੍ਹਾਂ ਧੋ ਕੇ ਚਾਰ ਫਾੜ ਕਰ ਲਿਆ। ਉਸ ਤੋਂ ਬਾਅਦ ਹੁਣ ਅਸੀਂ ਇਹਨਾਂ ਨੂੰ ਜਿੱਦਾਂ ਆਪਾਂ ਟਿੰਡੇ ਭਰਦੇ ਹਾਂ, ਉੱਦਾਂ ਅਸੀਂ ਇਹਨਾਂ ਨੂੰ ਭਰ ਕੇ ਪਾਵਾਂਗੇ। ਪਾ ਕੇ ਫਿਰ ਅਸੀਂ ਇਹਨੂੰ ਧੁੱਪ ਵਿੱਚ ਰੱਖਾਂਗੇ। ਕੁਛ ਦਿਨਾਂ ਦੇ ਬਾਅਦ ਫਿਰ ਇਹ ਖਾਣਾ ਬਣ ਜਾਏਗਾ ਜਦੋਂ ਖਾਣ ਯੋਗ। ਭਾਵੇਂ ਤੁਸੀਂ ਇਸ ਨੂੰ ਪਰੌਂਠੇ ਨਾਲ ਖਾਓ, ਭਾਵੇਂ ਸਬਜ਼ੀ ਨਾਲ ਖਾਓ। ਆਹ ਅਸੀਂ ਪਾਇਆ ਮਿਰਚਾਂ ਦਾ ਅਤੇ ਅਦਰਕ ਅਤੇ ਨਿੰਬੂ ਦਾ ਅਚਾਰ। ਇਹ ਮਾਤਾ ਜੀ ਭਰ ਰਹੀ ਹੈ ਸਾਡੀ।
ਸਾਡੇ ਘਰ ਨਿੰਬੂਆਂ ਦਾ ਬੂਟਾ ਤੇ ਮੈਂ ਨਿੰਬੂ
ਮੇਰੀ ਸਾਸੂ ਮਾਂ, ਇਹਨਾਂ ਦਾ ਆਈਡੀਆ ਸੀ ਕਿ ਆਪਾਂ ਇੱਦਾਂ ਅਚਾਰ ਪਾਵਾਂਗੇ ਨਿੰਬੂ ਦਾ ਮਿੱਠਾ ਭਰ ਕੇ।
ਮਸਾਲਾ ਬਹੁਤ ਜ਼ਿਆਦਾ।
ਬਹੁਤ ਸਵਾਦ ਦਾ ਬਣਦਾ ਅਤੇ ਖਾਣ 'ਚ ਬਹੁਤ ਟੇਸਟੀ ਹੁੰਦਾ।